ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਜੀ ਕਿ ਪੂਰਾ ਪੰਜਾਬ ਸਾਡੀ ਬੱਚੀ ਦੇ ਨਾਲ ਹੈ।
ਜੀ
ਬਹੁਤ ਵਧੀਆ ਮਾਣ ਮਹਿਸੂਸ ਹੁੰਦਾ।
ਤੁਹਾਡੀ ਬੇਟੀ ਇਸ ਗੇਮ ਦੇ ਵਿੱਚ ਕਿਸ ਤਰ੍ਹਾਂ ਗਈ, ਕਿਸ ਤਰ੍ਹਾਂ ਤੁਹਾਡਾ ਤਾਲਮੇਲ ਹੋਇਆ ਕੋਚ ਨਾਲ? ਤੁਹਾਨੂੰ ਕੀ ਲ- ਤੁਹਾਨੂੰ ਲੱਗਦਾ ਸੀ ਕਿ ਸਾਡੀ ਬੇਟੀ ਇਸ ਤਰ੍ਹਾਂ ਪੱਤਰਕਾਰ ਘਰ ਦੇ ਵਿੱਚ ਆਉਣਗੇ, ਪਿੰਡ ਵਾਸੀ ਜਿਹੜੇ ਹੈਗੇ ਤੁਹਾਨੂੰ ਮਿਲਣ ਵਾਸਤੇ ਆਉਣਗੇ ਵੀ ਤੁਹਾਡੀ ਬੇਟੀ ਜਿਹੜੇ ਹੈਗੇ ਆ ਇਸ ਤਰ੍ਹਾਂ ਦਾ ਨਾਮ ਕਮਾਇਆ? ਤੁਹਾਨੂੰ ਪਿੰਡ ਵਾਸੀ ਜਿਹੜੇ ਹੈਗੇ ਆ ਕਿਸ ਤਰ੍ਹਾਂ ਭਰਾ- ਜਿਵੇਂ ਪਹਿਲਾਂ ਵੀ ਬੁਲਾਉਂਦੇ ਸੀ, ਹੁਣ ਕਿਸ ਤਰ੍ਹਾਂ ਬੁਲਾਉਂਦੇ?
ਹੁਣ ਵੀ ਬਹੁਤ ਵਧੀਆ ਬੁਲਾਉਂਦੇ। ਕੁੜੀ ਨੇ ਮੇਰਾ ਪਿੰਡ ਦੇ ਵਿੱਚ ਨਾਂ ਰੋਸ਼ਨ ਕੀਤਾ ਆ, ਪਿੰਡ ਦਾ ਨਾਂ ਰੋਸ਼ਨ ਕੀਤਾ ਆ।
ਹੂੰ ਹਾਂ
ਘਰੇ ਵੀ ਆਉਂਦੇ ਆ ਵਧਾਈਆਂ ਦੇਣ। ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੋਈ ਹੈ ਜੀ।
ਸਰ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਵੀ ਨਵਜੋਤ, ਮੈਂ ਤੈਨੂੰ ਦੇਖਦਾ ਸੀ ਕਿ ਤੂੰ ਮੈਨੂੰ ਕਿਤੇ ਮਿਲਦੀ ਨਹੀਂ ਸੀ ਤੇ ਅੱਜ ਤੂੰ ਅਚਾਨਕ ਮੈਨੂੰ ਮਿਲ ਗਈ ਫਿਰ।
ਹੂੰ ਖੁਸ਼ੀ ਤੁਸੀਂ ਦੇਖ ਸਕਦੇ ਹੋ ਤੇ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤਾਂ ਬੇਟੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਮੇਰੇ ਮਾਤਾ ਪਿਤਾ ਨੂੰ ਘਰ ਬਣਾ ਕੇ ਦਿੱਤਾ ਜਾਵੇ। ਤਾਂ ਦਸ ਸਾਲ ਦੀ ਬੇਟੀ ਨੇ ਪੂਰੇ ਪੰਜਾਬ ਦੇ ਵਿੱਚ ਪਰਿਵਾਰ ਦਾ ਨਾਂ ਰੋਸ਼ਨ ਕੀਤਾ ਹੈ। ਸਭ ਤੋਂ ਪਹਿਲਾਂ ਇਹਨਾਂ ਦੇ ਮੈਂ ਬਾਥਰੂਮ ਦਿਖਾਊਂਗਾ। ਪਰਿਵਾਰ ਨੇ ਆਪਣਾ ਦੁੱਖ ਦੱਸਿਆ ਹੈ ਕਿ ਅਸੀਂ ਬੜੇ ਦੁਖੀ ਹੋ ਕੇ ਬੱਚਿਆਂ ਨੂੰ ਪਾਲਿਆ, ਘਰ ਦੇ ਵਿੱਚ ਸਾਈਕਲ ਵੀ ਨਹੀਂ ਸੀਗਾ ਤੇ ਬੇਟੀ ਨੇ ਤਿੰਨ ਸਾਈਕਲ ਜਿਹੜੇ ਹੈਗੇ ਆ ਉਹ ਜਿੱਤੇ ਆ। ਤਾਂ ਹੁਣ ਢਾਈ ਸੌ ਬੱਚੇ ਜਿਹੜੇ ਹੈਗੇ ਆ ਉਹ ਇਸੇ ਕੰਪੀਟੀਸ਼ਨ ਦੇ ਵਿੱਚ ਹੈ ਕਿ ਅਸੀਂ ਨਵਜੋਤ ਨੂੰ ਹਰਾਉਣਾ ਹੈ।
ਤੇ ਮੇਰੇ ਕੋਲੇ ਆਈ ਵੀਰਾ, ਕਹਿੰਦੇ ਵੀ ਤੁਹਾਡੀ ਬੱਚੀ ਕੱਲ ਨੂੰ ਤੁਹਾਡੀ ਕਿਸਮਤ ਬਦਲ ਸਕਦੀ ਆ, ਵੀ ਤੁਸੀਂ ਇਹਨੂੰ ਹਰ ਰੋਜ਼ ਮੇਰੇ ਕੋਲੇ ਭੇਜਿਆ ਕਰੋ, ਭੇਜ ਸਕਦੇ ਆ?
ਹੂੰ ਹੂੰ।
ਮੈਂ ਕਿਹਾ ਵੀਰ ਜੀ ਜ਼ਰੂਰ ਭੇਜਾਂਗੇ। ਉਸ ਦਿਨ ਤੋਂ ਫਿਰ ਮੈਂ ਇਹਨੂੰ ਹਰ ਰੋਜ਼ ਭੇਜਦੀ ਸੀ।
ਵੀ ਉਦੋਂ ਵੀ ਨੰਗੇ ਪੈਰੀ ਭੱਜਦੀ ਸੀਗੀ?
ਹਾਂਜੀ, ਉੱਥੇ ਵੀ ਨੰਗੇ ਪੈਰੀ ਭੱਜਦੀ ਸੀ।
ਕੀ ਲੱਗਦਾ ਹੁਣ ਜਿਵੇਂ ਪੰਜਾਬ ਦੇ ਵਿੱਚ ਨਾਂ ਰੋਸ਼ਨ ਹੋਇਆ ਤੇ ਲੋਕ ਤੁਹਾਨੂੰ ਵਧਾਈਆਂ ਦੇਣ ਵਾਸਤੇ ਘਰ ਜਾਂਦੇ ਆ?
ਹਾਂਜੀ, ਆਉਂਦੇ ਆ।
ਮੇਰੀ ਇਹ ਬੇਟੀ ਨੇ ਨਾਂ ਰੋਸ਼ਨ ਕੀਤਾ ਪਿੰਡ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਤਾਂ ਦਿਹਾੜੀ ਧੱਪਾ ਕਰਦੇ।
ਅੱਛਾ, ਸਾਈਕਲ ਵੀ ਹੈ ਨਹੀਂ ਤੁਹਾਡੇ?
ਨਹੀਂ ਹੈਗਾ ਜੀ।
ਤੁਹਾਡੀ ਬੇਟੀ ਨੇ ਦੋ ਸਾਈਕਲ ਦੇ ਇੱਥੇ ਖੜੇ ਆ, ਤੀਜਾ ਸਾਈਕਲ ਸੱਚ ਕਿੱਥੇ ਦੱਸਿਓ?
ਤੀਜਾ ਸਾਈਕਲ ਇੱਥੇ ਠੱਲਿਆ ਹੈ ਜੀ ਆਪਣੇ ਘਰੇ।
ਵੀ ਤੁਹਾਡੇ ਕੋਲ ਜਗ੍ਹਾ ਘੱਟ ਆ ਤਾਂ ਕਰਕੇ?
ਹਾਂਜੀ, ਜਗ੍ਹਾ ਘੱਟ ਹੈ ਤਾਂ ਪਾਸੇ ਠੱਲਿਆ ਹੈ।
ਅੱਛਾ। ਤੇ ਤੁਹਾਡੇ ਕੋਲ ਸਾਈਕਲ ਵੀ ਹੈ ਨਹੀਂ ਸੀਗਾ ਤੇ ਤੁਹਾਡੀ ਬੇਟੀ ਨੇ ਇਕੱਠੇ ਤਿੰਨ ਸਾਈਕਲ ਜਿੱਤ ਕੇ ਲਿਆਂਦੇ ਆ। ਕੀ ਸੋਚਿਆ ਸੀਗਾ ਕਿ ਮੇਰੀ ਬੇਟੀ ਮੈਨੂੰ ਸਾਈਕਲ ਲੈ ਕੇ ਦੇਊ?
ਨਹੀਂ ਜੀ, ਕਦੇ ਨਹੀਂ ਸੋਚਿਆ ਸੀ।
ਨਹੀਂ ਸੋਚਿਆ ਸੀਗਾ।
ਨਹੀਂ ਸੋ- ਕੋਚ ਜਿਹੜੇ ਨੇ ਉਹਨਾਂ ਦੀ ਬਹੁਤ ਜ਼ਿਆਦਾ ਮਿਹਰਬਾਨੀ, ਉਹ ਵੀ ਇਹਦੀ ਬਹੁਤ ਰੱਖਿਆ ਕਰਦੇ ਆ।
ਉਹ ਦੇ ਦਿੰਦੇ। ਅੱਛਾ ਜੀ। ਕਿਤੇ ਤੁਸੀਂ ਮੇਰੇ ਖਿਆਲ ਸ਼ਾਇਦ ਐਸਐਸਪੀ ਨੂੰ ਕਦੇ ਦੇਖਿਆ ਨਹੀਂ ਹੋਊਗਾ ਤੇ ਤੁਸੀਂ ਆਪਣੀ ਬੇਟੀ ਦੀ, ਤੁਹਾਡੀ ਬੇਟੀ ਨੂੰ ਐਸਐਸਪੀ ਨੇ ਬੁਲਾਇਆ ਤੇ ਤੁਹਾਨੂੰ ਇੱਥੇ ਤੁਸੀਂ ਵੀ ਗਏ ਆ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ?
ਬਹੁਤ ਵਧੀਆ ਵਧੀਆ ਹੈ।
ਐਸਐਸਪੀ ਸਾਹਿਬ ਨੇ ਵੀ ਉਹੀ ਵੀਡੀਓ ਦੇਖੀ ਸੀਗੀ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ ਤੇ ਪੈਰਾਂ 'ਚ ਬੂਟ ਨਹੀਂ ਹੈਗੇ ਸੀਗੇ, ਤੇ ਬੂਟ ਹੋਰ ਕੀ ਸਮਾਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਬੂਟ ਵੀ ਦਿੱਤੇ ਆ ਇਹਨੂੰ ਹੀ, ਕੱਪੜੇ ਵੀ ਲੈ ਕੇ ਦਿੱਤੇ, ਵਰਦੀਆਂ ਵੀ ਲੈ ਕੇ ਦਿੱਤੀਆਂ ਵੀ ਜਿਹੜੇ ਵੀ ਇਹ ਖੇਡਾਂ 'ਚ ਪਾ ਕੇ ਜਾ ਸਕੇ।
ਤੇ ਨਵਜੋਤ ਫਿਰ ਉਹੀ ਬੂਟ ਆ ਜਿਹੜੇ ਉੱਥੇ ਐਸਐਸਪੀ ਸਾਹਿਬ ਨੇ ਦਿੱਤੇ ਆ। ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਇਸ ਟਾਈਮ ਅਸੀਂ ਉਸ ਧੀ ਦੇ ਘਰ ਪਹੁੰਚੇ ਆ, ਜਿਸ ਧੀ ਨੇ ਪੰਜਾਬ ਦੇ ਵਿੱਚ ਆਪਣਾ ਨਾਂ ਕਮਾਇਆ। ਦਸ ਸਾਲ ਨਵਜੋਤ ਦੇ ਘਰ ਪਹੁੰਚੇ ਆ, ਜਿਸ ਦੇ ਹਾਲਾਤ ਘਰ ਦੇ ਬੱਤ ਨਾਲੋਂ ਬੱਤਰ ਨੇ, ਰਹਿਣ ਯੋਗ ਨਹੀਂ। ਉਸ ਕਮਰੇ ਦੇ ਵਿੱਚ ਅਸੀਂ ਤੁਹਾਨੂੰ ਦਿਖਾ ਦਈਏ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਕਿ ਹਾਲਾਤ ਜਿਹੜੇ ਹੈਗੇ ਆ ਘਰ ਦੇ ਕਾਫੀ ਖਰਾਬ ਨੇ। ਤਾਂ ਇਸ ਤੋਂ ਬਾਅਦ ਅਸੀਂ ਪੂਰਾ ਘਰ ਹੋਰ ਵੀ ਦਿਖਾਵਾਂਗੇ, ਤੇ ਉਸ ਤੋਂ ਪਹਿਲਾਂ ਅਸੀਂ ਜਿਹੜੇ ਇਹਨਾਂ ਦੇ ਮਾਤਾ ਨਵਜੋਤ ਕੌਰ ਦੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਮਾਤਾ ਜੀ, ਅਹ ਤੁਹਾਡੀ ਬੇਟੀ ਪੰਜਾਬ ਦੇ ਵਿੱਚ ਕਾਫੀ ਨਾਮ ਕਮਾ ਰਹੀ ਹੈ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ ਤੁਹਾਡੀ ਬੇਟੀ ਨੂੰ ਇਸ ਤਰ੍ਹਾਂ ਕਰਕੇ ਜਿੱਤ ਨੂੰ ਲੈ ਕੇ?
ਸਾਨੂੰ ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ। ਇਸ ਗੱਲ ਦੀ ਸਾਨੂੰ ਬਹੁਤ ਖੁਸ਼ੀ ਹੈ ਜੀ ਕਿ ਪੂਰਾ ਪੰਜਾਬ ਸਾਡੀ ਬੱਚੀ ਦੇ ਨਾਲ ਹੈ।
ਜੀ।
ਬਹੁਤ ਵਧੀਆ ਮਾਣ ਮਹਿਸੂਸ ਹੁੰਦਾ ਸਾਨੂੰ ਜੀ।
ਤਾਂ ਸਾਡੇ ਸੁਣਨ ਚ ਆਇਆ ਸੀਗਾ ਕਿ ਤੁਹਾਡੇ ਕੋਲੇ ਸਾਈਕਲ ਵੀ ਪਹਿਲਾਂ ਹੈ ਨਹੀਂ ਸੀ ਤੇ ਹੁਣ ਬੱਚੀ ਨੇ ਤਿੰਨ ਸਾਈਕਲ ਜਿੱਤੇ ਆ, ਕਿਵੇਂ ਦੇਖਦੇ ਹੋ ਉਸ ਚੀਜ਼ ਨੂੰ?
ਬਹੁਤ ਵਧੀਆ ਲੱਗਦਾ ਹੈ ਜੀ, ਬਹੁਤ ਖੁਸ਼ੀ ਹੁੰਦੀ ਆ। ਇਹ ਤੋਂ ਪਹਿਲਾਂ ਨਹੀਂ ਹੈਗੇ ਸੀ ਸਾਈਕਲ ਇਹਨਾਂ ਕੋਲੇ। ਇਹ ਵੀ ਵਿਚਾਰੀ ਕਹਿ ਦਿੰਦੀ ਸੀ ਮੰਮਾ ਸਾਈਕਲ ਲੈ ਦਿਓ, ਤੇ ਕਹਿ ਰਹੀ ਸੀ ਚੱਲ ਕੋਈ ਨਹੀਂ ਲੈ ਦਾਂਗੇ, ਤਾਂ ਪਰ ਉਹਨੇ ਆਪਦੀ ਕੋਸ਼ਿਸ਼ ਕੀਤੀ, ਮਿਹਨਤ ਜਾਰੀ ਰੱਖੀ, ਉਹਨੇ ਅੱਜ ਤਿੰਨ ਸਾਈਕਲ ਜਿੱਤੇ ਸੀ।
ਜੀ ਜੀ। ਹੂੰ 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 ਹੂੰ। ਤੁਹਾਡੀ ਬੇਟੀ ਇਸ ਗੇਮ ਦੇ ਵਿੱਚ ਕਿਸ ਤਰ੍ਹਾਂ ਗਈ, ਕਿਸ ਤਰ੍ਹਾਂ ਤੁਹਾਡਾ ਤਾਲਮੇਲ ਹੋਇਆ ਕੋਚ ਨਾਲ? ਤੁਹਾਨੂੰ ਕੀ ਲ- ਤੁਹਾਨੂੰ ਲੱਗਦਾ ਸੀ ਕਿ ਸਾਡੀ ਬੇਟੀ ਇਸ ਤਰ੍ਹਾਂ ਪੱਤਰਕਾਰ ਘਰ ਦੇ ਵਿੱਚ ਆਉਣਗੇ, ਪਿੰਡ ਵਾਸੀ ਜਿਹੜੇ ਹੈਗੇ ਤੁਹਾਨੂੰ ਮਿਲਣ ਵਾਸਤੇ ਆਉਣਗੇ ਵੀ ਤੁਹਾਡੀ ਬੇਟੀ ਜਿਹੜੇ ਹੈਗੇ ਆ ਇਸ ਤਰ੍ਹਾਂ ਦਾ ਨਾਮ ਕਮਾਇਆ?
ਨਹੀਂ ਵੀਰ ਜੀ, ਪਹਿਲਾਂ ਨਹੀਂ ਸੀ ਲੱਗਦਾ, ਨਹੀਂ ਸੋਚਿਆ ਸੀ ਕਦੇ, ਕਿਉਂਕਿ ਜਦ ਇਹ ਸਕੂਲ 'ਚ ਜਾਂਦੀ ਹੁੰਦੀ ਸੀ ਨਾ, ਤੇ ਸਕੂਲ ਦੇ ਸਰ ਹੁੰਦੇ ਸੀ, ਸ਼ੋਕ ਸਰ ਹੁੰਦੇ ਸੀ, ਊਸ਼ਾ ਮੈਡਮ ਤੇ ਕੁਲਜਿੰਦਰ ਮੈਡਮ ਲੈ ਕੇ ਜਾਂਦੇ ਸੀ ਇਹਨਾਂ ਨੂੰ ਗੇਮਾਂ ਤੇ।
ਸੋਚਿਆ ਸੀ ਕਿਤੇ? ਹੂੰ। ਜੀ ਜੀ ਜੀ।
ਉਦੋਂ ਕਹਿੰਦੇ ਹੁੰਦੇ ਸੀ ਕਿ ਅਸੀਂ ਜਦ ਰੇਸਾਂ ਤੇ ਇਹਨਾਂ ਨੂੰ ਲੈ ਕੇ ਜਾਂਦੇ ਹਾਂ, ਫਸਟ ਆਉਂਦੀ ਆ ਤੁਹਾਡੀ ਬੱਚੀ, ਮੈਡਲ ਵਗੈਰਾ ਲੈ ਕੇ ਆਈ ਆ, ਬਹੁਤ ਜ਼ਿਆਦਾ ਪਏ ਉਹ ਸਕੂਲ ਵਾਲੇ ਵੀ ਪਏ ਇਹਨਾਂ ਦੇ, ਫਸਟ ਵਾਲੀ ਪਏ ਆ।
ਜੀ ਜੀ। ਜੀ ਜੀ।
ਤੇ ਫਿਰ ਉਹ ਜਦ ਇਹਦੀਆਂ ਉੱਥੇ ਪੰਜ ਪੂਰੀਆਂ ਹੋਈਆਂ ਤੇ ਮੈਨੂੰ ਕਹਿੰਦੇ ਵੀ ਇਸ ਬੱਚੀ ਨੂੰ ਤੁਸੀਂ, ਅਸ਼ੋਕ ਸਰ ਨੇ ਕਿਹਾ ਵੀ ਤੁਸੀਂ ਮਿਹਨਤ ਲਵਾਉਂਦੇ ਰਹਿਣਾ, ਵੀ ਇਹ ਨਹੀਂ ਕਹਿਣਾਗਾ ਵੀ ਅੱਜ ਇਹ ਗਾਂਹ ਨਹੀਂ ਲੈ ਕੇ ਜਾਂਦਾ ਕੋਈ ਤੇ ਅੱਜ ਅਸੀਂ ਇਹਦਾ ਵੀ ਇੱਥੇ ਹੀ ਇਹਨੂੰ ਰੋਕ ਦਈਏ, ਵੀ ਤੁਸੀਂ ਇਹਦੀ ਮਿਹਨਤ ਜਾਰੀ ਰੱਖਣਾ।
ਜੀ ਜੀ ਜੀ।
ਇਸੇ ਕਰਕੇ ਅਸੀਂ ਇਹਨੂੰ ਲੈ ਕੇ ਜਾਂਦੇ ਸੁਬਾਹ ਦੇ ਟਾਈਮ, ਸ਼ਾਮ ਦੇ ਟਾਈਮ ਥੋੜ੍ਹੀ ਥੋੜ੍ਹੀ ਪ੍ਰੈਕਟਿਸ ਕਰਦੀ ਵਿਚਾਰੀ, ਮਿਹਨਤ ਲਾਉਂਦੀ ਰਹੀ।
ਜੀ ਜੀ।
ਫਿਰ ਸਾਨੂੰ ਅਸ਼ੋਕ ਸਰ ਨੇ ਹੀ ਕਿਹਾ ਨਾ ਵੀ ਤੁਸੀਂ ਵੀ ਬੱਚੀ ਨੂੰ ਲੈ ਕੇ ਜਾਇਆ ਕਰੋ, ਗਰਾਊਂਡ ਸਾਰਾ ਆਉਂਦੇ ਆ, ਤੁਸੀਂ ਉੱਥੇ ਲੈ ਕੇ ਜਾਇਆ ਕਰੋ।
ਹੂੰ।
ਮੇਰੇ ਕੁਛ ਘਰ ਦੇ ਹਾਲਾਤ ਇਸ ਤਰ੍ਹਾਂ ਦੇ ਸੀ, ਮਜਬੂਰੀ ਸੀ, ਮੇਥੋਂ ਛੇਤੀ ਨਹੀਂ ਨਿਕਲਿਆ ਗਿਆ, ਦੋ ਤਿੰਨ ਮਹੀਨੇ ਮੇਰੇ ਐਂ ਨਿਕਲ ਗਏ।
ਜੀ ਜੀ।
ਫਿਰ ਉਸ ਤੋਂ ਬਾਅਦ ਇੱਕ ਦਿਨ ਨਵਜੋਤ ਨੂੰ ਮੈਂ ਬਾਜ਼ਾਰ ਲੈ ਕੇ ਗਈ ਤੇ ਇਹ ਕਹਿੰਦੀ ਮੰਮੀ ਆਪਾਂ ਮਿਲ ਕੇ ਜਾਣਾ ਸਰ ਨੂੰ।
ਹੂੰ।
ਮੈਂ ਕਿਹਾ ਚੱਲ ਕੋਈ ਨਹੀਂ ਚੱਲਦੇ ਆ।
ਜੀ ਜੀ।
ਤਾਂ ਉਸ ਦਿਨ ਤੋਂ ਮੈਂ ਵੀਰੇ ਨੂੰ ਵੇਖਿਆ, ਉੱਥੇ ਅਸੀਂ ਮਿਲਣ ਗਏ ਇਹਨਾਂ ਦੇ ਕੋਚ ਸਾਹਿਬ ਨੂੰ, ਜਗਤਾਰ ਸਰ ਵੀਰੇ ਨੂੰ।
ਹੂੰ। ਹੂੰ
ਤੇ ਫਿਰ ਇਹ ਹਨੇਰਾ ਜਿਹਾ ਹੋਇਆ ਪਿਆ ਸੀ ਤੇ ਆਪਦੇ ਸਰ ਕੋਲੇ ਗਈ ਤੇ ਇਹਨੇ ਬੁਲਾਇਆ ਤੇ ਸਰ ਨੂੰ ਬਹੁਤ ਖੁਸ਼ੀ ਮਹਿਸੂਸ ਹੋਈ ਵੀ ਨਵਜੋਤ ਮੈਂ ਤੈਨੂੰ ਦੇਖਦਾ ਸੀ ਕਿ ਤੂੰ ਮੈਨੂੰ ਕਿਤੇ ਮਿਲਦੀ ਨਹੀਂ ਸੀ ਤੇ ਅੱਜ ਤੂੰ ਅਚਾਨਕ ਮੈਨੂੰ ਮਿਲ ਗਈ।
ਹੂੰ। ਹੂੰ।
ਫਿਰ ਵੀਰਾ ਮੇਰੇ ਕੋਲੇ ਆਏ, ਅਸੀਂ ਦੂਰ ਖੜੇ ਸੀ ਤੇ ਮੇਰੇ ਕੋਲੇ ਆਏ।
ਹੂੰ।
ਵੀਰਾ ਕਹਿੰਦੇ ਵੀ ਤੁਹਾਡੀ ਬੱਚੀ ਕੱਲ੍ਹ ਨੂੰ ਤੁਹਾਡੀ ਕਿਸਮਤ ਬਦਲ ਸਕਦੀ ਆ, ਵੀ ਤੁਸੀਂ ਇਹਨੂੰ ਹਰ ਰੋਜ਼ ਮੇਰੇ ਕੋਲੇ ਭੇਜਿਆ ਕਰੋ, ਭੇਜ ਸਕਦੇ ਆ?
ਹੂੰ। ਹੂੰ।
ਮੈਂ ਕਿਹਾ ਵੀਰ ਜੀ ਜ਼ਰੂਰ ਭੇਜਾਂਗੇ। ਉਸ ਦਿਨ ਤੋਂ ਫਿਰ ਮੈਂ ਇਹਨੂੰ ਹਰ ਰੋਜ਼ ਭੇਜਦੀ ਸੀ। ਕਈ ਵਾਰੀ ਮੈਂ ਨਾਲ ਚੱਲ ਜਾਂਦੀ ਸੀ, ਕਈ ਵਾਰੀ ਮੇਰੀ ਮਜਬੂਰੀ ਹੁੰਦੀ ਸੀ, ਮੈਥੋਂ ਨਹੀਂ ਜਾਇਆ ਜਾਂਦਾ ਸੀ।
ਹੂੰ।
ਕੱਲੀ ਨੇ ਇਹਨੇ ਮੈਨੂੰ ਉਡੀਕਦੀ ਨਹੀਂ ਹੁੰਦੀ ਸੀ ਕਿ ਇਹਨੂੰ ਇੰਨੀ ਲਗਨ ਸੀ। ਇਹਨੇ ਕੱਲੀ ਨੇ ਜੇ ਚਾਹ ਪੀ ਲਈ ਜਾਂ ਰੋਟੀ ਖਾ ਲਈ ਜਾਂ ਖਾ ਲਈ ਜਾਂ ਨਹੀਂ, ਇਹਨੇ ਚੱਕਣੀ ਪਾਣੀ ਦੀ ਬੋਤਲ ਤੇ ਚਲੀ ਜਾਂਦੀ ਸੀਗੀ।
ਜਿਸ ਤਰ੍ਹਾਂ ਤੁਸੀਂ ਦੱਸਦੇ ਵੀ ਉਦੋਂ ਉਹ ਉਹ ਵੀ ਉਦੋਂ ਵੀ ਨੰਗੇ ਪੈਰੀ ਭੱਜਦੀ ਸੀਗੀ?
ਹਾਂਜੀ, ਉੱਥੇ ਵੀ ਨੰਗੇ ਪੈਰੀ ਪਾਈਦੀ ਸੀ। ਕਈ ਵਾਰੀ ਸਕੂਲ ਵਾਲੇ ਬੂਟ ਮਿਲ ਜਾਂਦੇ ਸੀ, ਕੁਛ ਟਾਈਮ ਲੰਘ ਜਾਂਦਾ ਸੀ ਉਹਨਾਂ ਨਾਲ, ਉਹ ਤਾਂ ਫਿਰ ਛੇਆਂ ਮਹੀਨਿਆਂ ਤੋਂ ਹੀ ਦਿੰਦੇ ਸੀ ਨਾ।
ਹੂੰ ਹੂੰ
ਤੇ ਕਈ ਵਾਰੀ ਟਾਈਮ ਲੰਘ ਜਾਂਦਾ ਸੀ, ਜਿਹੋ ਜਿਹੇ ਹੁੰਦੇ ਸੀ ਉਹੋ ਜਿਹੀ ਪਾ ਜਾਂਦੀ ਸੀ, ਉੱਥੇ ਨੰਗੇ ਪੈਰੀ ਭੱਜ ਲੈਂਦੀ ਸੀ। ਕੁਛ
ਤੁਸੀਂ ਹਾਊਸ ਵਾਈਫ ਹੋ, ਘਰੇ ਕੰਮ ਕੀ ਕੰਮ ਕਰਦੇ ਤੁਸੀਂ?
ਅਸੀਂ ਵੀਰੇ ਕੁਛ ਨਹੀਂ ਕੰਮ ਕਰਦੇ, ਸਾਡੇ ਤੋਂ ਹੁੰਦਾ ਨਹੀਂ ਕੰਮ ਕੋਈ, ਕਿਉਂਕਿ ਸਾਡੇ ਐਕਸੀਡੈਂਟ ਹੋ ਗਿਆ, ਸਾਡੀ ਡਿਕਸ ਹਿੱਲੀ ਹੋਈ ਆ, ਡਿਕਸ ਦੀ ਪ੍ਰੋਬਲਮ ਆ ਸਾਨੂੰ, ਕੋਈ ਕੰਮ ਨਹੀਂ ਅਸੀਂ ਕਰ ਸਕਦੇ।
ਤੁਹਾਡੇ ਘਰ ਵਾਲੇ ਕੀ ਕੰਮ ਕਰਦੇ?
ਉਹ ਪਹਿਲਾਂ ਕੰਮ ਕਰਦੇ ਸੀ ਬਹੁਤ ਵਧੀਆ, ਕੁਛ ਸਮਾਂ ਹੋ ਗਿਆ, ਬਹੁਤ ਜ਼ਿਆਦਾ ਸਮਾਂ ਹੋ ਗਿਆ ਕਿ ਇਹਨਾਂ ਦੀ ਨਾੜੀ ਬਲੋਕ ਹੋ ਗਈ ਚਾਂਚੱਕ।
ਹੂੰ ਹੂੰ ਇਹ ਬੱਚੇ ਅਹ, ਦੋਨੋਂ ਤੁਹਾਡੇ ਦੂਜੇ ਬੱਚੇ ਵੀ?
ਹਾਂਜੀ, ਉਹ ਦੋਨੋਂ ਬੱਚੇ ਮੇਰੇ ਆ ਵੱਡੇ, ਬੇਟਾ ਵੱਡਾ, ਉਦੋਂ ਛੋਟੀ ਗੁੜੀਆ, ਉਦੋਂ ਛੋਟੀ ਨਵਜੋਤ ਕੌਰ ਆ।
ਹੂੰ ਕੀ ਲੱਗਦਾ ਹੁਣ ਜਿਵੇਂ ਪੰਜਾਬ ਦੇ ਵਿੱਚ ਨਾਂ ਰੋਸ਼ਨ ਹੋਇਆ ਤੇ ਲੋਕ ਤੁਹਾਨੂੰ ਵਧਾਈਆਂ ਦੇਣ ਵਾਸਤੇ ਘਰੇ ਆਉਂਦੇ ਆ?
ਹਾਂਜੀ, ਆਉਂਦੇ ਆ।
ਆਉਂਦੇ ਆ ਘਰੇ?
ਹਾਂਜੀ, ਆਉਂਦੇ ਆ, ਬਹੁਤ ਵਧੀਆ ਵਧਾਈਆਂ ਦਿੰਦੇ ਆ, ਖੁਸ਼ ਹੁੰਦੇ ਆ, ਪਿੰਡ ਵਾਸੀ ਸਾਰੇ ਨਾਲ ਵਧਾਈਆਂ ਦਿੰਦੇ ਆ।
ਹੂੰ। ਬਾਈ ਜੀ, ਤੁਹਾਡਾ ਕੀ ਨਾਮ ਹੈ? ਉਹ ਤੁਹਾਡੀ ਬੇਟੀ ਨੇ ਤੁਹਾਡਾ ਨਾਮ ਬੜਾ ਰੋਸ਼ਨ ਕੀਤਾ, ਕਿਸ ਤਰ੍ਹਾਂ ਲੱਗ ਰਿਹਾ ਤੁਹਾਨੂੰ?
ਮੇਰਾ ਨਾਂ ਜਸਵਿੰਦਰ ਸਿੰਘ ਹੈ ਜੀ। ਮੇਰੀ ਇਹ ਬੇਟੀ ਨੇ ਨਾਂ ਰੋਸ਼ਨ ਕੀਤਾ ਪਿੰਡ।
ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਤਾਂ ਦਿਹਾੜੀ ਧੱਪਾ ਕਰਦੇ।
ਅੱਛਾ ਜੀ। ਤੇ ਦਿਹਾੜੀ ਤੁਸੀਂ ਕਿੱਥੇ, ਇੱਥੇ ਸ਼ਹਿਰ 'ਚ ਹੀ ਜਾਂਦੇ ਹੋ ਕਿ
ਇੱਥੇ ਹੀ ਜਾਈਦਾ ਜੀ ਪਿੰਡ 'ਚ ਹੀ, ਵੀ ਕਿਤੇ ਪਾਸੇ ਵੀ ਜਾ ਵੜੀਦਾ, ਕਿਤੇ ਪਿੰਡ 'ਚ ਵੀ ਜਾ ਵੜੀਦਾ, ਵੀ ਜਿੱਥੇ ਕੰਮ ਮਿਲੇ ਉੱਥੇ ਜਾ ਵੜੀਦਾ।
ਪਿੰਡ 'ਚ ਜਾਂਦੇ ਹੋ? ਹੂੰ ਹੂੰ ਜੀ। ਤੇ ਕੀ ਅਹ, ਤੁਸੀਂ ਫਿਰ ਕਾ ਕੀ ਸਾਧਨ ਹੈ ਤੁਹਾਡੇ ਕੋਲ ਜਾਣ ਦੇ, ਕਾਹਤੇ ਜਾਂਦੇ ਤੁਸੀਂ?
ਨਹੀਂ ਜੀ, ਕੋਈ ਸਾਧਨ ਨਹੀਂ ਗਾ। ਕਈ ਵਾਰੀ ਤਾਂ ਜਿਵੇਂ ਕੋਈ ਲੈਣ ਆ ਗਿਆ ਦਿਹਾੜੀ, ਉਹ ਲੈ ਜਾਂਦੇ ਤੇ ਉਹ ਤੋਂ ਬਾਅਦ 'ਚ ਉਹ ਜਦੋਂ ਕਹਿ ਦਿੰਦੇ ਉੱਧਰੋਂ ਛੁੱਟੀ ਹੋ ਜੇ ਵੀ ਚਲੋ ਤੁਸੀਂ ਜਾ ਵੜੋ।
ਅੱਛਾ ਜੀ। ਸਾ- ਸਾਈਕਲ ਵੀ ਹੈ ਨਹੀਂ ਤੁਹਾਡੇ?
ਨਹੀਂ ਹੈਗਾ ਜੀ।
ਤੁਹਾਡੀ ਬੇਟੀ ਨੇ ਦੋ ਸਾਈਕਲ ਦੇ ਇੱਥੇ ਖੜੇ ਆ, ਤੀਜਾ ਸਾਈਕਲ ਸੱਚ ਕਿੱਥੇ ਦੱਸਿਓ?
ਤੀਜਾ ਸਾਈਕਲ ਇੱਥੇ ਠੱਲਿਆ ਹੈ ਜੀ ਆਪਣੇ ਘਰੇ।
ਵੀ ਤੁਹਾਡੇ ਕੋਲ ਜਗ੍ਹਾ ਘੱਟ ਆ ਤਾਂ ਕਰਕੇ?
ਹਾਂਜੀ, ਜਗ੍ਹਾ ਘੱਟ ਹੈ ਤਾਂ ਪਾਸੇ ਠੱਲਿਆ।
ਅੱਛਾ। ਤੇ ਤੁਹਾਡੇ ਕੋਲ ਸਾਈਕਲ ਵੀ ਹੈ ਨਹੀਂ ਸੀਗਾ ਤੇ ਤੁਹਾਡੀ ਬੇਟੀ ਨੇ ਇਕੱਠੇ ਤਿੰਨ ਸਾਈਕਲ ਜਿੱਤ ਕੇ ਲਿਆਂਦੇ ਆ। ਕੀ ਸੋਚਿਆ ਸੀਗਾ ਕਿ ਮੇਰੀ ਬੇਟੀ ਮੈਨੂੰ ਸਾਈਕਲ ਲੈ ਕੇ ਦੇਊ?
ਨਹੀਂ ਜੀ, ਕਦੇ ਨਹੀਂ ਸੋਚਿਆ ਸੀ, ਨਹੀਂ ਸੋਚਿਆ।
ਨਹੀਂ ਸੋਚਿਆ ਸੀਗਾ। ਕਿਸ ਤਰ੍ਹਾਂ ਸਮਝਦੇ ਹੋ ਤੁਸੀਂ ਤੁਹਾਡੇ ਬੱਚੇ ਨੇ ਅ, ਤੁਹਾਨੂੰ ਪਿੰਡ ਵਾਸੀ ਜਿਹੜੇ ਹੈਗੇ ਆ ਕਿਸ ਤਰ੍ਹਾਂ ਭਰਾ- ਜਿਵੇਂ ਪਹਿਲਾਂ ਵੀ ਬੁਲਾਉਂਦੇ ਸੀ, ਹੁਣ ਕਿਸ ਤਰ੍ਹਾਂ ਬੁਲਾਉਂਦੇ?
ਹੁਣ ਵੀ ਬਹੁਤ ਵਧੀਆ ਬੁਲਾਉਂਦੇ, ਕੁੜੀ ਨੇ ਮੇਰਾ ਪਿੰਡ ਦੇ ਵਿੱਚ ਨਾਂ ਰੋਸ਼ਨ ਕੀਤਾ ਆ, ਪਿੰਡ ਦਾ ਨਾਂ ਰੋਸ਼ਨ ਕੀਤਾ ਆ।
ਹੂੰ ਹੂੰ ਹਾਂ ਜੀ।
ਘਰੇ ਵੀ ਆਉਂਦੇ ਆ ਵਧਾਈਆਂ ਦੇਣ, ਬਹੁਤ ਜ਼ਿਆਦਾ ਖੁਸ਼ੀ ਵਾਲੀ ਗੱਲ ਹੋਈ ਹੈ ਜੀ।
ਹੁਣ ਜਿਹੜਾ ਪਹਿਲਾਂ ਨਹੀਂ ਆਉਂਦਾ ਸੀ, ਹੁਣ ਤਾਂ ਉਹ ਵੀ ਆਉਂਦਾ ਹੋਊਗਾ ਤੁਹਾਨੂੰ ਪਤਾ ਹੀ ਦੇਣ ਵਾਸਤੇ।
ਹਾਂਜੀ ਹਾਂਜੀ, ਸਾਰੇ ਆਉਂਦੇ ਜੀ।
ਤੇ ਕੀ ਹੁਣ ਉਹ ਤੁਹਾਨੂੰ ਬਾਹਰੋਂ ਰਿਸ਼ਤੇਦਾਰੀ ਚੋਂ ਵੀ ਫੋਨ ਆਉਂਦੇ ਆ, ਰਿਸ਼ਤੇਦਾਰੀ ਕਦੋਂ ਦੇਖਦੇ ਆ?
ਹਾਂਜੀ, ਆਉਂਦੇ ਜੀ, ਸਾਰਿਆਂ ਦੇ ਫੋਨ ਆਉਂਦੇ ਹੁਣ ਤਾਂ।
ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਹਾਡੀ ਕਿਸ ਤਰ੍ਹਾਂ ਦੀ ਕੋਈ ਤੁਹਾਡੀ ਬੇਟੀ ਦੀ ਖੁਰਾਕ ਜਾਂ ਕਿਸ ਤਰ੍ਹਾਂ ਦੀ ਹੈ, ਕੋਈ ਤੁਹਾਨੂੰ ਦਾਨੀ ਸੱਜਣ ਦੇਖ ਰਹੇ ਆ, ਕੁਛ ਕਿਸੇ ਤਰ੍ਹਾਂ ਦੀ ਕੋਈ ਅਪੀਲ ਕਰਨਾ ਚਾਹੁੰਦੇ ਹੋ ਤੁਸੀਂ?
ਇਹਨੂੰ ਇਹ ਦੂਜਾ ਜੋ ਵੀ ਚਾਹੁੰਦੇ ਅਸੀਂ ਉਹ ਹੀ ਦੇ ਦਿੰਦੇ ਹਾਂ, ਵੀ ਜਿਵੇਂ ਸੂਤ ਲੱਗੇ ਉਸੇ ਤਰ੍ਹਾਂ ਵੀ ਦੇ ਦਿੰਦੇ ਹਾਂ।
ਹਾਂਜੀ ਹਾਂਜੀ। ਹੂੰ ਹੂੰ ਹੂੰ।
ਕੁਛ ਮੇਰੇ ਵੀਰ ਉਹ ਦੂਜਾ ਕੋਚ ਜਿਹੜੇ ਨੇ, ਉਹਨਾਂ ਦੀ ਬਹੁਤ ਜ਼ਿਆਦਾ ਮਿਹਰਬਾਨੀ, ਉਹ ਵੀ ਇਹਦੀ ਬਹੁਤ ਰੱਖਿਆ ਕਰਦੇ ਆ।
ਉਹ ਦੇ ਦਿੰਦੇ ਆ। ਅੱਛਾ ਜੀ। ਵੀ ਆਮ ਜਿਹੜੇ ਹੈਗੇ ਆ ਲੋਕ ਤੁਹਾਨੂੰ ਤਾਲਮੇਲ ਵਾਲੇ, ਉਹ ਤੁਹਾਡੀ ਮਦਦ ਕਰਦੇ ਆ। ਵੈਸੇ ਤੁਹਾਡੇ ਕੋਲ ਕੋਈ ਖਾਣ ਪੀਣ ਨੂੰ ਬਾਹਲਾ ਕੁਝ ਹੈ ਨਹੀਂਗਾ ਕੁਝ?
ਨਹੀਂ ਜੀ, ਉਂਝ ਮਦਦ ਕਰਦੇ ਆ ਜੀ ਆਪਣੀ।
ਹਾਂ, ਮਦਦ ਕਰਦੇ ਆ।
ਹਾਂਜੀ, ਹੁਣ ਮਦਦ ਆਪਣੀ ਕਰਨ ਲੱਗ ਗਿਆ ਜੀ। ਅਤੇ ਪਹਿਲੋਂ ਨਹੀਂ ਸੀ, ਪਹਿਲੋਂ ਤਾਂ ਵੀ ਉਵੇਂ ਇਕੱਲੇ ਪਾਣੀ 'ਤੇ ਜਾ ਵੜਦੀ ਸੀ।
ਅੱਜ ਤੁਹਾਨੂੰ ਐਸਐਸਪੀ ਸਾਹਿਬ ਨੇ ਬੁਲਾਇਆ ਸੀਗਾ, ਕਿਵੇਂ ਮਾਣ ਮਹਿਸੂਸ ਹੋਇਆ ਕਿ ਤੁਹਾਡੀ ਬੇਟੀ ਜਿਹੜੀ ਕਿਤੇ ਤੁਸੀਂ ਮੇਰੇ ਖਿਆਲ ਸ਼ਾਇਦ ਐਸਐਸਪੀ ਨੂੰ ਕਦੇ ਦੇਖਿਆ ਨਹੀਂ ਹੋਊਗਾ, ਤੇ ਤੁਸੀਂ ਆਪਣੀ ਬੇਟੀ ਦੀ ਤੁਹਾਡੀ ਬੇਟੀ ਨੂੰ ਐਸਐਸਪੀ ਨੇ ਬੁਲਾਇਆ ਤੇ ਤੁਹਾਨੂੰ ਇੱਥੇ ਤੁਸੀਂ ਵੀ ਗਏ ਆ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ ਸੀ?
ਬਹੁਤ ਵਧੀਆ ਵਧੀਆ ਹੈ, ਬਹੁਤ ਵਧੀਆ ਹੋਇਆ ਸਾਨੂੰ, ਬਹੁਤ ਖੁਸ਼ੀ ਵਾਲੀ ਗੱਲ ਹੋਈ ਸਾਨੂੰ ਵੀ।
ਐਸਐਸ ਗਿਫਟ ਵਗੈਰਾ ਦਿੱਤੇ ਐਸਐਸਪੀ ਸਾਹਿਬ ਨੇ?
ਹਾਂਜੀ, ਦਿੱਤੇ ਆ ਜੀ।
ਤੇ ਐਸਐਸਪੀ ਸਾਹਿਬ ਨੇ ਵੀ ਉਹੀ ਵੀਡੀਓ ਦੇਖੀ ਸੀਗੀ ਜਿਹੜੀ ਵੀਡੀਓ ਜਿਹੜੀ ਵਾਇਰਲ ਹੋਈ ਸੀ ਤੇ ਪੈਰਾਂ 'ਚ ਬੂਟ ਨਹੀਂ ਹੈਗੇ ਸੀਗੇ, ਤੇ ਬੂਟ ਹੋਰ ਕੀ ਸਮਾਨ ਦਿੱਤਾ ਉਹਨਾਂ ਨੇ?
ਉਹਨਾਂ ਨੇ ਬੂਟ ਵੀ ਦਿੱਤੇ ਆ ਇਹਨੂੰ ਜੀ, ਕੱਪੜੇ ਵੀ ਲੈ ਕੇ ਦਿੱਤੇ, ਵਰਦੀਆਂ ਵੀ ਲੈ ਕੇ ਦਿੱਤੀਆਂ ਵੀ ਜਿਹੜੇ ਵੀ ਇਹ ਖੇਡਾਂ 'ਚ ਪਾ ਕੇ ਜਾ ਸਕੇ, ਅਤੇ ਕੁਛ ਖਾਣ ਪੀਣ ਲਈ ਸਮਾਨ ਵੀ ਲੈ ਕੇ ਦਿੱਤਾ ਜੀ ਇਹਨੂੰ।
ਜੀ ਜੀ ਜੀ। ਇਹ ਨਵਜੋਤ ਫਿਰ ਉਹੀ ਬੂਟ ਹੈ ਜਿਹੜੇ ਉੱਥੇ ਐਸਐਸਪੀ ਸਾਹਿਬ ਨੇ ਦਿੱਤੇ ਆ?
ਨਹੀਂ ਜੀ, ਕੋਚ ਸਾਹਿਬ ਨੇ ਲੈ ਕੇ ਦਿੱਤੇ ਆ ਜੀ।
ਅੱਛਾ, ਕੋਚ ਸਾਹਿਬ ਨੇ ਦਿੱਤੇ ਆ।
ਹਾਂਜੀ ਜੀ।
ਇਹ ਇਹਦੇ ਤੇ ਵੀ ਐਨ ਆਈ ਵਾਈ,
ਹਾਂਜੀ ਜੀ।
ਇਹ ਕੁਦਰਤੀ ਐਨ ਆਈ ਹੈ ਜਾਂ ਐਨ ਵਾਲੇ ਲਏ?
ਨਹੀਂ ਜੀ, ਕੁਦਰਤੀ ਆਈ ਹੈ ਜੀ।
ਕੁਦਰਤੀ ਆਈ ਹੈ।
ਹਾਂਜੀ ਜੀ।
ਤਾਂ ਤੁਸੀਂ ਦੇਖ ਸਕਦੇ ਹੋ ਗਰੀਬ ਪਰਿਵਾਰ ਹੈ। ਨਵਜੋਤ ਦੇ ਕਿਸ ਤਰ੍ਹਾਂ ਦੇ ਸੁਪਨੇ ਨੇ, ਦਸ ਸਾਲ ਦੀ ਬੇਟੀ ਦੇ ਕਿਸ ਤਰ੍ਹਾਂ ਦੇ ਸੁਪਨੇ ਨੇ, ਅਸੀਂ ਗੱਲਬਾਤ ਕਰਦੇ ਹਾਂ। ਬੇਟਾ, ਕਿਸ ਤਰ੍ਹਾਂ ਦੇ ਤੁਹਾਡੇ ਸੁਪਨੇ ਨੇ? ਤੁਸੀਂ ਤਿੰਨ ਸਾਈਕਲ ਜਿੱਤੇ ਹੈ, ਤੁਹਾਡੇ ਮਨ ਦੇ ਵਿੱਚ ਹੋਊਗਾ ਕਿ ਮੈਂ ਮਾਤਾ ਪਿਤਾ ਨੂੰ ਆਹ ਚੀਜ਼ ਲੈ ਕੇ ਦੇਣੀ ਹੈ, ਤੁਹਾਡਾ ਘਰ ਵੀ ਕਾਫੀ ਹਾਲਾਤ ਖਰਾਬ ਹੈ, ਕਿਸ ਤਰ੍ਹਾਂ ਦੇਖਦੇ ਹੋ?
ਮੈਂ ਸਰਕਾਰ ਸਾਹਿਬ ਨੂੰ ਇੱਕ ਹੀ ਮਿੰਨਤ ਕਰਦੀ ਹਾਂ ਕਿ ਵੀ ਮੈਨੂੰ ਰੋਡ 'ਤੇ ਮਕਾਨ ਲੈ ਕੇ ਦਿੱਤਾ ਜਾਏ, ਵੀ ਮੇਰੇ ਮਾਤਾ ਪਿਤਾ ਤੋਂ ਕੰਮ ਨਹੀਂ ਹੁੰਦਾ ਗਾ ਅਤੇ ਵੀ ਉਹ ਆਪਦੀ ਇੱਕ ਰੇਹੜੀ ਲਾ ਲੈਣ ਅਤੇ ਆਪਦੇ ਘਰ ਦਾ ਗੁਜ਼ਾਰਾ ਕਰ ਸਕਣ। ਜਦੋਂ ਮੈਂ ਗੇਮਾਂ 'ਤੇ ਮੈਨੂੰ ਐਂ ਹੁੰਦਾ ਘਰੇ ਕਿਵੇਂ ਗੁਜ਼ਾਰਾ ਚੱਲਦਾ ਹੋਊਗਾ।
ਸੋ ਵੈਸੇ ਤੁਹਾਡੇ ਪੇ- ਪਾਪਾ ਲੇਬਰ ਕਰਦੇ ਆ?
ਹਾਂਜੀ ਜੀ।
ਤਾਂ ਬੇਟੀ ਵੱਲੋਂ ਜਿਹੜਾ ਹੈਗਾ ਮਦਦ ਦੀ ਗੁਹਾਰ ਲਾਈ ਹੈ। ਹਾਲਾਂਕਿ ਦਸ ਸਾਲ ਦੀ ਬੇਟੀ ਹੈ, ਇਸ ਨੂੰ ਹਜੇ ਤੱਕ ਇਹ ਵੀ ਨਹੀਂ ਪਤਾ ਕਿ ਮੈਂ ਅਪੀਲ ਕਿਵੇਂ ਕਰਨੀ ਆ। ਤਾਂ ਤੁਸੀਂ ਦੇਖ ਸਕਦੇ ਹੋ ਇਹ ਜਿਹੜੇ ਇਹ ਇਨਾਮ ਜਿੱਤੇ ਹੋਏ ਨੇ ਉਹਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਇਹ ਇਨਾਮ ਜਿਹੜੇ ਹੈਗੇ ਆ, ਇੱਕ ਸਟੂਲ ਵੀ ਨਹੀਂ ਹੈਗਾ ਰੱਖਣ ਵਾਸਤੇ, ਇੱਕ ਕੁਰਸੀ ਹੈ, ਉਹ ਵੀ ਗੁਆਂਢੀਆਂ ਘਰੋਂ ਮੰਗ ਕੇ ਲੈ ਕੇ ਆਂਦੀ ਹੈ, ਪੜੋਸੀਆਂ ਦੇ ਘਰੋਂ ਲੈ ਕੇ ਆਂਦੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਸਾਈਕਲ ਦੋ ਹੈ, ਇਹ ਵੀ ਅੰਦਰ ਖੜਾਉਣ ਨੂੰ ਜਗ੍ਹਾ ਨਹੀਂ ਹੈਗੀ। ਤਿੰਨ ਸਾਈਕਲ ਇਹਨੇ ਜਿੱਤੇ ਆ, ਇੱਕ ਸਾਈਕਲ ਕਿਸੇ ਦੇ ਘਰ ਖੜਾਇਆ। ਇਹ ਸਾਈਕਲ ਸਿਰਫ ਇਹਨੇ ਸ਼ੌਂਕ ਦੇ ਮਾਰੇ ਬੇਟੀ ਨੇ ਰੱਖਿਆ ਹੋਇਆ ਕਿ ਤਾਂ ਕਿ ਇਹ ਇਹ ਸਾਈਕਲ, ਕਿਉਂਕਿ ਇਹ ਇੱਕ ਹੋਰ ਵੱਡੀ ਗੱਲ ਹੈ, ਇਹਨੂੰ ਸਾਈਕਲ ਨਹੀਂ ਚਲਾਉਣਾ ਆਉਂਦਾ। ਸਾਈਕਲ ਚਲਾਉਣਾ ਆਉਂਦਾ ਬੇਟੇ ਨੂੰ?
ਨਹੀਂ ਆਉਂਦਾ ਜੀ ਸਾਨੂੰ, ਨਹੀਂ ਆਉਂਦਾ ਚਲਾਉਣਾ ਜੀ।
ਨਹੀਂ ਆਉਂਦਾ? ਫਿਰ ਜੀ ਨਹੀਂ ਕਰਦਾ ਚਲਾ ਲਾ ਮੈਨੂੰ?
ਜੀ ਸਿੱਖਦੇ ਤਾਂ ਹੁੰਦੇ ਆ, ਹੁਣ ਥੋੜ੍ਹਾ ਥੋੜ੍ਹਾ ਵੱਲ ਆ ਗਿਆ, ਥੱਲੇ ਪੈਰ ਲੱਗ ਜਾਂਦੇ, ਜਦੋਂ ਵੀ ਡਿੱਗਦੇ ਉਦੋਂ ਪੈਰ ਲਾ ਲੈਂਦੇ ਆ ਥੱਲੇ।
ਅੱਛਾ, ਤੇ ਫਿਰ ਚਲਾਉਂਦੇ ਨਹੀਂ ਕਿ ਸਾਈਕਲ ਲਿਬੜ ਜੂਗਾ ਤਾਂ ਨਹੀਂ ਚਲਾਉਂਦੇ?
ਨਹੀਂ ਜੀ, ਦੋ ਦਿਨ ਮੀਂਹ ਪਈ ਗਿਆ, ਇਸੇ ਕਰਕੇ ਨਹੀਂ ਅਸੀਂ ਬਾਹਰ ਕੱਢਿਆ, ਵੀ ਕਈ ਵਾਰੀ ਆ ਜਾਂਦੇ ਜਿਵੇਂ ਤੁਸੀਂ ਆਏ ਐਵੇਂ ਕਰਕੇ ਟਾਇਰ ਲਿਬੜ ਜਾਂਦੇ ਆ।
ਅੱਛਾ ਅੱਛਾ ਜੀ।
ਤਾਂ ਬੇਟੀ ਦੀ ਖੁਸ਼ੀ ਤੁਸੀਂ ਦੇਖ ਸਕਦੇ ਹੋ ਤੇ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਸਕਦੇ ਹੋ। ਤਾਂ ਬੇਟੀ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਮੇਰੇ ਮਾਤਾ ਪਿਤਾ ਨੂੰ ਘਰ ਬਣਾ ਕੇ ਦਿੱਤਾ ਜਾਵੇ। ਤਾਂ ਦਸ ਸਾਲ ਦੀ ਬੇਟੀ ਨੇ ਪੂਰੇ ਪੰਜਾਬ ਦੇ ਵਿੱਚ ਪਰਿਵਾਰ ਦਾ ਨਾਂ ਰੋਸ਼ਨ ਕੀਤਾ। ਸਭ ਤੋਂ ਪਹਿਲਾਂ ਇਹਨਾਂ ਦੇ ਮੈਂ ਬਾਥਰੂਮ ਦਿਖਾਊਂਗਾ। ਪਰਿਵਾਰ ਨੇ ਆਪਣਾ ਦੁੱਖ ਦੱਸਿਆ ਕਿ ਅਸੀਂ ਬੜੇ ਦੁਖੀ ਹੋ ਕੇ ਬੱਚਿਆਂ ਨੂੰ ਪਾਲਿਆ, ਘਰ ਦੇ ਵਿੱਚ ਸਾਈਕਲ ਵੀ ਨਹੀਂ ਸੀਗਾ ਤੇ ਬੇਟੀ ਨੇ ਤਿੰਨ ਸਾਈਕਲ ਜਿਹੜੇ ਹੈਗੇ ਆ ਉਹ ਜਿੱਤੇ ਆ। ਤਾਂ ਹੁਣ ਢਾਈ ਸੌ ਬੱਚੇ ਜਿਹੜੇ ਹੈਗੇ ਆ ਉਹ ਇਸੇ ਕੰਪੀਟੀਸ਼ਨ ਦੇ ਵਿੱਚ ਕਿ ਅਸੀਂ ਨਵਜੋਤ ਨੂੰ ਹਰਾਉਣਾ, ਤੇ ਇਸ ਨੂੰ ਲੈ ਕੇ ਲਗਾਤਾਰ ਪ੍ਰੈਕਟਿਸ ਜਿਹੜੀ ਹੈਗੀ ਆ ਚੱਲ ਰਹੀ ਹੈ। ਪਰਿਵਾਰ ਤੁਸੀਂ ਦੇਖ ਸਕਦੇ ਹੋ, ਇੱਕ ਬਹੁਤ ਘਰ ਜਿਹੜਾ ਹੈਗਾ ਉਹ ਉਹਦੀ ਕੰਸਟਰਕਸ਼ਨ ਜਿਹੜੀ ਹੈਗੀ ਆ ਉਹ ਵੀ ਕਰਾਉਣ ਯੋਗ ਹੈ ਨਹੀਂ, ਉਹਦਾ ਰਿਪੇਅਰ ਕਰਾਉਣਾ ਹੈ ਨਹੀਂ। ਨਾਲ ਇੱਥੇ ਤੁਸੀਂ ਦੇਖ ਸਕਦੇ ਹੋ ਉਹਨਾਂ ਦਾ ਸਮਾਨ, ਮੈਂ ਤੋਂ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਤੇ ਨਾਲ ਦੇ ਕਮਰੇ ਦੇ ਵਿੱਚ ਤੂੜੀ ਪਈ ਹੋਈ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਇੱਕ ਕਮਰੇ ਦੇ ਵਿੱਚ ਇਹਨਾਂ ਦੀ ਰਿਹਾਇਸ਼ ਹੈ ਜੋ ਜੋ ਰਹਿਣ ਯੋਗ ਵੀ ਨਹੀਂ ਹੈਗਾ, ਤੇ ਦੂਸਰੇ ਪਾਸੇ ਜਿਹੜਾ ਹੈਗਾ ਇੱਕ ਕਮਰੇ ਵਿੱਚ ਤੂੜੀ ਪਈ ਹੋਈ ਹੈ। ਤਾਂ ਪਰਿਵਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿ ਪਰਿਵਾਰ ਬੇਹੱਦ ਗਰੀਬ ਹੈ। ਇੱਕ ਦਸ ਸਾਲ ਦੀ ਕੁੜੀ ਨੇ ਨਾਮ ਰੋਸ਼ਨ ਕੀਤਾ ਹੈ। ਜਿੱਥੇ ਲਾਟਰੀ ਨਿਕਲਦੀ ਹੈ, ਇਹ ਲਾਟਰੀ ਨਾਲੋਂ ਵੀ ਬਹੁਤ ਵੱਡਾ ਇਨਾਮ ਹੈ ਕਿ ਇੱਕ ਦਸ ਸਾਲ ਦੀ ਬੇਟੀ ਨੇ ਪੂਰੇ ਪੰਜਾਬ ਦੇ ਵਿੱਚ ਆਪਣੇ ਮਾਤਾ-ਪਿਤਾ ਦਾ ਨਾਂ ਰੋਸ਼ਨ ਕੀਤਾ ਹੈ। ਔਰ ਪਿੰਡ ਦਾ ਹਰੇਕ ਬਜ਼ੁਰਗ, ਹਰੇਕ ਲੇਡੀਜ਼ ਇਹ ਕਹਿੰਦੀ ਹੈ ਕਿ ਜੇਕਰ ਨਵਜੋਤ ਨਾ ਹੁੰਦੀ ਤਾਂ ਸਾਡੇ ਬੱਚੇ ਗਰਾਊਂਡ 'ਚ ਨਾ ਜਾਂਦੇ। ਤਾਂ ਇਸ ਨੂੰ ਲੈ ਕੇ ਨਵਜੋਤ ਗਰਾਊਂਡ 'ਚ ਜਾਣ ਲੱਗੀ ਹੈ ਤੇ ਤਾਂ ਹੀ ਜਿਹੜੇ ਬੱਚੇ ਗਰਾਊਂਡ 'ਚ ਜਾਣ ਲੱਗੇ ਆ। ਤਾਂ ਪਿੰਡ ਵਾਸੀ ਵੀ ਜਿਹੜੇ ਹੈਗੇ, ਜਿਹੜੇ ਕਹਿੰਦੇ ਵੀ ਕਿਤੇ ਸਾਡੇ ਕੋਲੇ ਕਿਤੇ ਕਿਤੇ ਕਿਸੇ ਕਿਸੇ ਨਾਲ ਤਾਲਮੇਲ ਵੀ ਨਹੀਂ ਹੋਇਆ ਸੀ, ਤੇ ਅੱਜ ਸਾਨੂੰ ਉਹ ਵੀ ਵਧਾਈਆਂ ਦੇ ਰਹੇ ਆ। ਤਾਂ ਮਾਣ ਜਿਹੜਾ ਹੈਗਾ ਜ਼ਰੂਰ ਮਾਪਿਆਂ ਵੱਲੋਂ ਕੀਤਾ ਜਾ ਰਿਹਾ ਆਪਣੀ ਦਸ ਸਾਲ ਦੀ ਬੇਟੀ ਨੂੰ ਲੈ ਕੇ। ਤਾਂ ਉੱਥੇ ਹੀ ਮਦਦ ਦੀ ਗੁਹਾਰ ਲਾਈ ਹੈ ਕਿ ਤਾਂ ਕਿ ਇਹ ਬੇਟੀ ਆਪਣਾ ਹੋਰ ਭਵਿੱਖ ਬਣਾ ਸਕੇ, ਇਸ ਨੂੰ ਜਿਹੜੇ ਹੈਗੀ ਆ ਮਦਦ ਦੀ ਜ਼ਰੂਰ ਜ਼ਰੂਰਤ ਹੈ। ਕੈਮਰਾ ਪਰਸਨ ਸਨੀ ਦੇ ਨਾਲ ਮੈਂ ਸੁਨੀਲ ਜੰਦਲ, Lok insaf Tv, ਸਾਦਕ, ਫਰੀਦਕੋਟ।